ਪਹਿਲਾਂ ਪੀਂਦੇ ਆਂ ਜੀ ਆਪਾਂ ਇਹ ਪਾਣੀ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸੋ ਇਹਦੇ ਬਿਨਾਂ ਗੁਜ਼ਾਰਾ ਨਹੀਂ। ਪਹਿਲਾਂ ਆਪਾਂ ਪੀਂਦੇ ਆਂ ਪਾਣੀ ਤੇ ਫਿਰ ਚੱਲਦੇ ਆਂ ਜਹਾਜ਼ ਦੇ ਅੰਦਰ। ਆਜੋ, ਮਜ਼ੇ ਲੈਂਦੇ ਆਂ। ਤੇ ਇੱਥੇ ਖਾਣ ਪੀਣ ਦੇ ਲਈ ਚੀਜ਼ਾਂ ਬਹੁਤ ਕੁਝ ਮਿਲਦਾ ਵਾ, ਥੱਲੇ ਵੀ ਤੇ ਪਲੇਨ ਦੇ ਵਿੱਚ ਵੀ। ਤੇ ਆਹ ਵੇਟਿੰਗ ਹਾਲ ਬਣਿਆ ਸਾਰਾ ਬਹੁਤ ਸੋਹਣਾ। ਤੇ ਸਾਰਾ ਕੁਝ ਏਅਰਪੋਰਟ ਵਾਂਗੂ ਆ, ਖਾਣ ਪੀਣ ਦਾ ਵੀ ਇੱਥੇ ਸਾਫ਼ ਸਫਾਈ ਦਾ ਬਹੁਤ ਵਧੀਆ ਸਿਸਟਮ ਲੱਗਾ ਮੈਨੂੰ। ਤੇ ਚਲੋ ਹੁਣ ਟਿਕਟ ਆਪਾਂ ਨੂੰ ਮਿਲ ਚੁੱਕੀ ਆ। ਤੁਹਾਨੂੰ ਆਹ ਟਿਕਟ ਜਿਹੜੀ ਆਪਾਂ ਨੂੰ ਮਿਲਦੀ ਆ ਜੀ ਕਾਊਂਟਰ ਤੋਂ, ਤੇ ਪਲੇਨ ਦੀ ਐਂਟਰੀ ਤੋਂ ਪਹਿਲਾਂ ਆਪਾਂ ਨੂੰ ਟਿਕਟ ਮਿਲਦੀ ਆ। ਇਹ ਟਿਕਟ ਵਿਖਾਵਾਂਗੇ ਤੇ ਫਿਰ ਅੱਗੇ ਆਪਾਂ ਨੂੰ ਸਿਕਿਉਰਿਟੀ ਗਾਰਡ ਐਂਟਰ ਹੋਣ ਦਊਗਾ ਪਲੇਨ ਦੇ ਵਿੱਚ। ਤੇ ਇਹ ਟਿਕਟ ਦਾ ਜਿਹੜਾ ਵਾ ਪ੍ਰਾਈਸ ਹੈ ਇੱਕ ਪਰਸਨ ਦਾ 200 ਰੁਪਈਆ ਜੀ। ਤੇ ਇਹ ਐਂਟਰੀ ਆਪਾਂ ਨੂੰ ਬਾਹਰ ਕਾਊਂਟਰ ਤੋਂ ਕਰਾਉਣੀ ਪੈਂਦੀ ਆ। ਤੇ ਆਜੋ ਹੁਣ ਅੱਗੇ ਚੱਲਦੇ ਆਂ ਜੀ, ਆਜੋ। ਇਹ ਸਾਰਾ ਸਿਸਟਮ ਜਿਹੜਾ ਵਾ ਏਅਰਪੋਰਟ ਵਾਲਾ ਹੀ ਬਣਿਆ ਵਾ। ਇਸ ਤਰ੍ਹਾਂ ਲੋਕ ਇੱਥੇ ਆ ਕੇ ਲੋਕ ਬੜਾ ਇੰਜੋਇਮੈਂਟ ਕਰਦੇ ਆ। ਇੱਕ ਏਅਰਪੋਰਟ ਦੀ ਕਾਪੀ ਕਹਿ ਲਓ, ਓਰੀਜਨਲ ਹੀ ਸਾਰਾ ਕੁਝ ਇੱਥੇ ਹੈ ਆ। ਸਿਰਫ ਇੱਥੋਂ ਪਲੇਨ ਨਹੀਂ ਉੱਡਦੇ, ਲੋਕ ਬਾਹਰ ਨਹੀਂ ਜਾਂਦੇ ਇੱਥੋਂ, ਕੈਨੇਡਾ ਅਮਰੀਕਾ ਨਹੀਂ ਜਾਂਦੇ ਉੱਪਰ। ਸੋ ਇਹ ਪੌੜੀਆਂ ਜਾਂਦੀਆਂ ਵਾ ਇੱਥੋਂ, ਤੇ ਪੌੜੀਆਂ ਦੇ ਰਾਹੀਂ ਆਪਾਂ ਜਿਹੜੇ ਤੇ ਪਲੇਨ ਦੇ ਵਿੱਚ ਕਦੀ ਚੜ੍ਹੇ ਆ, ਗਏ ਆ, ਉਹਨਾਂ ਨੂੰ ਪਤਾ ਹੋਵੇਗਾ ਕਿ ਪਲੇਨ ਦੇ ਵਿੱਚ ਐਂਟਰੀ ਕਿਵੇਂ ਹੁੰਦੀ ਆ। ਤੇ ਅੱਜ ਆਪਾਂ ਜਿਹੜੇ ਨਹੀਂ ਵੀ ਗਏ ਉਹਨਾਂ ਨੂੰ ਦਿਖਾ ਦਿੰਨੇ ਆਂ। ਆਜੋ ਫਿਰ।
ਉੱਪਰ ਆ ਕੇ ਵੇਟਿੰਗ ਹਾਲ ਬਣਿਆ ਵਾ ਤੇ ਕੁਛ ਵੇਟ ਕਰਨੀ ਪੈਂਦੀ ਆ। ਸਮਾਂ ਥੋੜ੍ਹਾ ਜਿਹਾ ਲੱਗਦਾ ਵਾ, 45 ਕੁ 40 ਮਿੰਟ ਦਾ।
ਹਾਂਜੀ, ਆਜੋ ਹੁਣ ਬਹਿਨੇ ਆਂ ਜਹਾਜ਼ ਦੇ ਵਿੱਚ। ਤੇ ਇਸ ਤਰ੍ਹਾਂ ਜਿਹੜੇ ਗਏ ਆ ਉਹਨਾਂ ਨੂੰ ਪਤਾ ਹੋਊਗਾ, ਇਸ ਤਰ੍ਹਾਂ ਹੀ ਐਂਟਰੀ ਹੁੰਦੀ ਆ ਜਹਾਜ਼ ਦੇ ਵਿੱਚ ਵੀ, ਪਲੇਨ ਦੇ ਵਿੱਚ। ਤੇ ਆਹ ਰਸਤਾ ਹੁੰਦਾ ਵਾ ਜਾਣ ਵਾਸਤੇ। ਉਹ ਆਜੋ ਪਿੱਛੇ ਪਿੱਛੇ ਆਪਣੇ, ਐਂਟਰੀ ਕਰਾਓ। ਸੋ ਇਹ ਆ ਪਲੇਨ, ਆਪਾਂ ਚੱਲਦੇ ਆਂ ਅੰਦਰ ਹੁਣ, ਦੇਖਦੇ ਆਂ ਜੀ ਸਾਰਾ ਕੁਝ ਅੰਦਰ ਸਿਸਟਮ ਜਹਾਜ਼ ਦੇ ਵਿੱਚ ਕੀ ਕੀ, ਕਿਵੇਂ ਕਿਵੇਂ ਇੱਥੇ ਰੈਸਟੋਰੈਂਟ ਕਿਵੇਂ ਅੰਦਰ ਬਣਿਆ। ਆਜੋ ਸਾਰੇ ਤੇ ਖਾਣੇ ਪੀਣੇ ਆ, ਮਜ਼ੇ ਲੈਣੇ ਆ ਅੰਦਰ ਪਲੇਨ ਦੇ। ਆਜੋ।
ਆਹ ਪੂਰਾ ਪਲੇਨ ਭਰਿਆ ਹੋਇਆ ਜੀ। ਹੁਣ ਇੱਥੇ ਖਾਣ ਪੀਣ ਦਾ ਕਿੰਨਾ ਕੁ ਖਰਚਾ ਵਾ, ਕਿੰਨਾ ਕੁ ਮਹਿੰਗਾ ਖਾਣਾ ਪੀਣਾ, ਤੁਹਾਨੂੰ ਉਹਦੇ ਨਾਲ ਜਾਣੂ ਕਰਵਾਉਣੇ ਆ। ਤੇ ਆਜੋ, ਆਪਣੀ ਸੀਟ ਹੈ ਜੀ 18 ਨੰਬਰ ਤੇ, ਆਪਾਂ ਜਾਂਦੇ ਆ, ਆਜੋ।
ਪਹਿਲਾਂ ਪੀਨੇ ਆ ਜੀ ਆਪਾਂ ਇਹ ਪਾਣੀ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸੋ ਇਹਦੇ ਬਿਨਾਂ ਗੁਜ਼ਾਰਾ ਨਹੀਂ। ਪਹਿਲਾਂ ਆਪਾਂ ਪੀਨੇ ਆ ਪਾਣੀ ਤੇ ਫੇਰ ਆਪਾਂ ਛਕਦੇ ਆ ਜੀ ਹੋਰ ਕੁਝ। ਸ਼ੌਂਕ ਸਾਰਿਆਂ ਦਾ ਜਹਾਜ਼ 'ਚ ਬੈਠਣ ਦਾ ਹੈਗਾ। ਸੋ ਜਿਨ੍ਹਾਂ ਨੂੰ ਸ਼ੌਂਕ ਆ ਜੀ, ਜੰਡਿਆਲਾ ਗੁਰੂ ਪਹੁੰਚੋ ਤੇ ਆਪਣਾ ਸ਼ੌਂਕ ਪੂਰਾ ਕਰੋ ਜਹਾਜ਼ 'ਚ ਬਹਿਣ ਦਾ। ਉਵੇਂ ਹੀ ਸਾਰੇ ਆਦਰ ਮਾਣ ਹੁੰਦੇ ਆ ਜੀ, 200 ਰੁਪਏ ਦੇ ਵਿੱਚ ਟਿਕਟ ਦੇ ਵਿੱਚ ਹੀ ਆਦਰ ਮਾਣ ਹੁੰਦਾ, ਜਿਵੇਂ ਆਪਾਂ ਕੈਨੇਡਾ ਜਾਣ ਲੱਗਿਆਂ ਆਪਣਾ ਆਦਰ ਮਾਣ ਹੁੰਦਾ। ਸੋ ਕੈਨੇਡਾ ਜਾਣ ਦੀ ਟਿਕਟ ਜਾਂ ਕਿਸੇ ਹੋਰ ਵਿਦੇਸ਼ ਜਾਣ ਦੀ ਟਿਕਟ ਤੇ ਆਪਣੇ ਕੋਲ ਬਹੁਤ ਲਈ ਜਾਂਦੀ। ਸੋ ਇਹਦੀ ਸਾਰੀ ਟਿਕਟ ਜਹਾਜ਼ ਦੀ, ਇਹ 'ਚ ਸਫ਼ਰ ਕਰਨ ਦਾ 200 ਰੁਪਏ ਹੀ ਹੈ ਸਿਰਫ। ਕੀਤੀ ਇਹਨਾਂ ਨੇ ਇੱਥੇ ਪੰਜਾਬੀ ਮੈਂਸ਼ਨ ਕੀਤੀ ਆ ਇੱਥੇ, ਮੈਨੂੰ ਗੱਲ ਬਹੁਤ ਵਧੀਆ ਲੱਗੀ ਆ। ਤੇ ਜ਼ਿਆਦਾਤਰ ਲੋਕ ਇੱਥੇ ਆ ਕੇ ਪੀਜ਼ਾ ਪੂਜ਼ਾ ਖਾਣ ਦੇ ਸ਼ੌਕੀਨ ਆ, ਪਰ ਆਪਾਂ ਤੇ ਤੁਹਾਨੂੰ ਪਤਾ ਜੀ, ਪੇਂਡੂ ਲੋਕ ਆਪਾਂ ਤੇ ਦਹੀਂ ਦੇ ਸ਼ੌਕੀਨ ਆ। ਤੇ ਪ੍ਰਸ਼ਾਦੇ ਵੀ ਆਪਾਂ ਤੰਦੂਰੀ ਜਿਹੜੇ ਆ ਸਾਦੇ ਮੰਗਾਏ ਆ ਤੇ ਅਚਾਰ ਜਿਹੜੀ ਆਪਣੀ ਮਨਪਸੰਦ ਹੈ ਜੀ। ਸੋ ਆਜੋ ਛਕਦੇ ਆ, ਫਿਰ ਵੇਖਦੇ ਆ ਇਹਦਾ ਸਵਾਦ, ਟੇਸਟ। ਆਜੋ। ਜ਼ਿਆਦਾ ਕੁਝ ਨਹੀਂ, ਆਪਾਂ ਸਿੰਪਲ ਦਹੀਂ ਤੇ ਪ੍ਰਸ਼ਾਦੇ ਸਿੰਪਲ। ਸੱਜਣੋ, ਖਾਣ ਪੀਣ ਤੋਂ ਬਾਅਦ ਆਪਣਾ ਬਿੱਲ ਆ ਗਿਆ ਜੀ। ਤੇ ਸਭ ਤੋਂ ਖੁਸ਼ਖਬਰੀ ਵੱਡੀ ਹੈ ਜੀ, ਆਪਣਾ ਬਿੱਲ ਬਣਿਆ ਸੀ 223 ਰੁਪਈਏ ਤੇ ਇਹਨਾਂ ਨੇ ਆਪਣੀ ਟਿਕਟ ਦੇ ਵਿੱਚ ਹੀ ਉਹਨੂੰ ਕਰ ਦਿੱਤਾ, ਕਨਵਰਟ ਕਰ ਦਿੱਤਾ ਜੀ। ਸੋ ਆਪਾਂ ਹੁਣ ਇਹਨਾਂ ਦਾ ਕੱਖ ਨਹੀਂ ਦੇਣਾ। ਇਹ ਗੱਲ ਬਹੁਤ ਵਧੀਆ ਲੱਗੀ ਆ ਮੈਨੂੰ ਕਿ ਇਹਨਾਂ ਨੇ ਟਿਕਟ ਦੇ ਵਿੱਚ ਹੀ 400 ਰੁਪਈਆ, ਦੋ ਪਰਸਨ ਦੀ ਟਿਕਟ ਸੀ, ਉਹਦੇ ਵਿੱਚ ਹੀ ਇਹਨਾਂ ਨੇ ਆਹ ਖਾਣ ਪੀਣ ਦਾ ਸਾਰਾ ਜਿਹੜਾ ਵਾ ਮੈਂਸ਼ਨ ਕਰ ਦਿੱਤਾ ਵਾ। ਸੋ ਬਿੱਲ ਆ ਗਿਆ ਆਪਣਾ, 223 ਰੁਪਈਏ ਬਣੇ ਸੀਗੇ ਤੇ ਇਹਨਾਂ ਨੇ ਇਹਦੇ ਵਿੱਚ ਹੀ ਇਹਨਾਂ ਨੇ ਕਰ ਦਿੱਤਾ ਆਪਣਾ ਕਨਵਰਟ। ਹਾਂਜੀ ਮਿੱਤਰੋ, ਇਹਨਾਂ ਨੂੰ ਵਿਸਥਾਰ ਨਾਲ ਮੈਂ ਪੁੱਛਿਆ ਵਾ ਤੇ ਇਹ ਕਹਿੰਦੇ ਆ ਕਿ 400 ਰੁਪਈਆ ਤੁਹਾਡੀ ਟਿਕਟ ਦੋਵਾਂ ਦੀ, ਇਹ ਟਿਕਟ ਦੇ ਵਿੱਚ ਹੀ ਤੁਸੀਂ ਜਿਹੜਾ ਵਾ ਉਹ ਖਾਣਾ ਪੀਣਾ ਵਾ 400 ਦਾ, ਤੇ 223 ਰੁਪਏ ਬਣੇ ਸੀ। ਤੇ ਉਹ ਕਹਿੰਦੇ ਜੇ ਤੁਸੀਂ ਜਾਣਾ ਵਾ ਤੇ ਜਾ ਸਕਦੇ ਜੇ, ਤੁਹਾਨੂੰ ਜਿਹੜੇ 400 ਰੁਪਈਆ ਦਿੱਤਾ ਸੀ, ਤੁਸੀਂ 223 ਰੁਪਈਆਂ ਦਾ ਖਾਧਾ ਪੀਤਾ ਵਾ, ਇਹ ਜਿਹੜਾ ਤੁਸੀਂ ਖਾ ਪੀ ਲਿਆ ਵਾ, ਉੱਪਰਲੇ ਪੈਸੇ ਵੱਧ ਇਹ ਤੁਹਾਨੂੰ ਮਿਲਣੇ ਨਹੀਂ ਆ। ਤੁਸੀਂ ਇੱਥੇ ਬੈਠ ਕੇ ਜੋ ਮਰਜ਼ੀ ਖਾ ਸਕਦੇ 400 ਦਾ। ਤੇ ਜੇ ਤੁਸੀਂ 400 ਤੋਂ ਵੱਧ ਖਾਓਗੇ ਤੇ ਫਿਰ ਤੁਹਾਨੂੰ ਪੈਸੇ ਜਿਹੜੇ ਦੇਣੇ ਪੈਣੇ ਆ। ਸੋ ਮਤਲਬ ਇਹ ਆ ਕਿ 400 ਰੁਪਈਆ, ਇੱਕ ਬੰਦੇ ਦੀ 200 ਰੁਪਈਆ ਟਿਕਟ ਹੋ ਗਈ ਆ। ਉਹ 200 ਰੁਪਈਏ ਦਾ ਜੋ ਮਰਜ਼ੀ ਇੱਥੇ ਖਾ ਪੀ ਸਕਦਾ। ਜੇ ਉੱਪਰ ਪੈਸੇ ਜਾਂਦੇ ਆ ਤੇ ਉਹ ਉਹਨੂੰ ਦੇਣੇ ਪੈਣੇ ਆ। ਸੋ ਇਹ ਬਹੁਤ ਵਧੀਆ ਵਾ ਗੱਲ ਲੱਗੀ ਆ ਕਿ ਇਨਕਲੂਡ ਹੋ ਜਾਂਦਾ ਵਾ ਟਿਕਟ ਦੇ ਵਿੱਚ ਹੀ। ਸੋ ਇਹ ਜਿਹੜੇ ਪੈਸੇ ਵੱਧਦੇ ਸੀ ਉੱਪਰਲੇ, ਫਿਰ ਆਪਾਂ ਦੋ ਆਹ ਕੈਨ ਮੰਗਾ ਲਏ ਆ। ਹੁਣ ਆਪਾਂ ਇਹਨਾਂ 'ਚ ਪੂਰੇ ਕਰਦੇ ਆ ਆਪਾਂ।
140 ਰੁਪਈਆਂ ਦੇ ਇਹ ਦੋ can ਸੀ ਤੇ ਫੇਰ ਵੀ 37 ਰੁਪਈਏ ਸਾਡੇ ਇਹਨਾਂ ਦੇ ਵੱਲ ਹੋਰ ਵੱਧ ਗਏ, ਪਰ ਹੁਣ ਢਿੱਡ
ਖਾਸ ਰਿਸ਼ਤੇਦਾਰ ਜਾਂ ਕਿਸੇ ਸਾਕ ਸੰਬੰਧੀ ਦੇ ਨਾਲ ਤੁਸੀਂ ਕੋਈ ਪਾਰਟੀ ਇੰਜੋਏ ਕਰਨੀ ਹੋਵੇ ਜਾਂ ਘਰੇ ਬੈਠਣਾ ਹੋਵੇ ਤੇ ਤੁਸੀਂ ਇੱਥੇ ਆ ਸਕਦੇ ਜੇ, ਬਹੁਤ ਵਧੀਆ ਏ। ਸੋ ਬਾਹਰ ਵੀ ਬੈਠਣ ਦਾ ਬਹੁਤ ਵਧੀਆ ਤੇ ਵਧੀਆ ਸਾਰਾ ਸਿਸਟਮ ਬਣਾਇਆ ਇਹਨਾਂ ਨੇ। ਸੋ ਪਾਰਕਿੰਗ ਵੀ ਗੱਡੀਆਂ ਦੀ, ਬਾਈਕ ਦੀ ਸਾਰੀ ਫ੍ਰੀ ਆਫ ਕਾਸਟ ਆ। ਤੇ ਇੱਥੋਂ ਤੱਕ ਕਿ ਜਿਹੜੇ ਦਰਵਾਜ਼ੇ ਨੇ ਉਹ ਵੀ ਸੈਂਸਰ ਆ। ਜਿਵੇਂ ਏਅਰਪੋਰਟ ਦੇ ਵਿੱਚ ਸੈਂਸਰ ਵਾਲੇ ਦਰਵਾਜ਼ੇ ਲੱਗੇ ਹੁੰਦੇ ਆ, ਇੱਥੇ ਵੀ ਸੈਂਸਰ ਵਾਲੇ ਦਰਵਾਜ਼ੇ ਲੱਗੇ ਆ। ਸੋ ਤੁਹਾਨੂੰ ਫੇਰ ਇੱਕ ਵਾਰ ਐਡਰੈਸ ਦੱਸ ਦਿੰਦੇ ਆ ਜੀ। ਜਦੋਂ ਤੁਸੀਂ ਜੰਡਿਆਲਾ ਗੁਰੂ ਹਵੇਲੀ ਆਓਗੇ ਤੇ ਹਵੇਲੀ ਦੇ ਨਾਲ ਹੀ ਹਵਾਈ ਅੱਡਾ ਰੈਸਟੋਰੈਂਟ ਬਣਿਆ ਜੀ, ਤੁਹਾਨੂੰ ਇਹ ਜਹਾਜ਼ ਦੇਖਣ ਨੂੰ ਮਿਲ ਜਾਏਗਾ ਸਾਹਮਣੇ ਤੋਂ ਹੀ। ਬਾਕੀ ਤੁਸੀਂ ਗੂਗਲ ਤੇ ਵੀ ਚੈੱਕ ਕਰ ਸਕਦੇ ਜੇ। ਬਾਕੀ ਤੁਸੀਂ ਟਿਕਟ ਲੈਣ ਤੋਂ ਘਬਰਾਇਓ ਨਾ, ਖਾਣ ਪੀਣ ਤੋਂ ਨਾ ਘਬਰਾਇਓ ਜੀ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ ਜੀ। ਸਾਰਿਆਂ ਲਈ ਇੱਕੋ ਬਰਾਬਰ ਹੈ ਜੀ। ਬਹੁਤ ਬਹੁਤ ਇੰਡੀਆ ਤੋਂ ਬਾਹਰ ਦੇ ਲੋਕ ਵੀ ਇੱਥੇ ਆਉਂਦੇ ਆ ਤੇ ਇੱਥੋਂ ਦਾ ਖਾਣ ਪੀਣ ਦਾ ਆਨੰਦ ਲੈ ਕੇ ਜਾਂਦੇ ਆ, ਘੁੰਮ ਫਿਰ ਕੇ ਜਾਂਦੇ ਆ। ਸੋ ਕਿਸੇ ਮੇਲੇ ਤੋਂ ਘੱਟ ਨਹੀਂ ਆਏ ਤੇ ਸਾਰੀ ਜਗ੍ਹਾ ਲਗਜ਼ਰੀ ਆ। ਠੀਕ ਆ ਜੀ, ਮਿਲਦੇ ਆ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਇਹ ਸੀ ਅੱਜ ਦਾ ਸਾਡਾ ਵਲੌਗ ਤੇ ਜਿਉਂਦੇ ਵਸਦੇ ਰਹੋ ਜੀ, ਧੰਨਵਾਦ ਤੁਹਾਡਾ। ਤੁਹਾਨੂੰ ਇਹ ਜਗ੍ਹਾ ਕਿਵੇਂ ਲੱਗੀ ਆ, ਕਮੈਂਟ 'ਚ ਦੱਸਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।